ਕਈ ਵਾਰ ਨਾ ਨਿੱਕੀਆਂ ਨਿੱਕੀਆਂ ਗੱਲਾਂ 'ਚੋਂ ਬੜੇ ਵੱਡੇ ਵੱਡੇ ਅਰਥ ਨਿਕਲ ਆਉਂਦੇ ਨੇ, ਤੇ ਉਹਨਾਂ ਨੂੰ ਸਮਝ ਕੇ ਨਾ ਜੇ ਬੰਦੇ ਕਿਸੇ ਨੂੰ ਸਮਝ ਆ ਜੇ ਤੇ ਬਸ ਉਹਦੀਆਂ ਇੱਕ ਅੱਖਾਂ 'ਚੋਂ ਹੰਝੂ ਨਹੀਂ ਡਿੱਗਦੇ, ਬਾਕੀ ਕਸਰ ਕੋਈ ਨਹੀਂ ਰਹਿੰਦੀ। ਮੈਂ ਨਾ ਅੱਜ medical ਤੇ ਗਿਆ ਤੇ ਉੱਥੇ ਇੱਕ ਬਾਬਾ, ਉਹਦੇ ਲੀੜੇ ਹੀ ਦੱਸਦੇ ਸੀਗੇ ਵੀ ਕਿੰਨੀ ਕੁ ਪੂੰਜੀ ਦਾ ਵਿਚਾਰਾ ਮਾਲਕ ਹੋਣਾ ਹੈ, ਉਮਰ ਵੀ ਵਾਹਵਾ। ਹੁਣ ਉਹਨਾਂ ਕੀ ਕੀਤਾ ਵੀ ਥੱਬਾ ਸਾਰੀਆਂ ਦਵਾਈਆਂ ਕੱਢਤੀਆਂ। ਹੁਣ ਉਹ medical ਵਾਲੀ ਬੀਬੀ ਉਹਨੂੰ ਸਮਝਾਉਣ ਲੱਗ ਗਈ, ਅਖੇ ਬਾਬਾ ਆਹ ਦਵਾਈ ਸਵੇਰੇ ਲੈਣੀ ਆ ਰੋਟੀ ਖਾਣ ਤੋਂ ਬਾਅਦ, ਆਹ ਦਵਾਈ ਦੁਪਹਿਰੇ ਲੈਣੀ ਆ ਰੋਟੀ ਖਾਣ ਤੋਂ ਬਾਅਦ, ਆਹ ਦਵਾਈ ਸ਼ਾਮ ਨੂੰ ਲੈਣੀ ਹੈ ਰੋਟੀ ਖਾਣ ਤੋਂ ਬਾਅਦ। ਚਲੋ ਬਾਬਾ ਸੁਣਦਾ ਰਿਹਾ। ਜਦੋਂ ਉਹਨਾਂ ਲਿਫਾਫਾ ਭਰਤਾ, ਉਹਨਾਂ ਪੈਸੇ ਪੁੱਛੇ ਤੇ medical ਵਾਲੇ ਕਹਿੰਦੇ ਵੀ ਇੰਨੇ ਪੈਸੇ ਦੇ ਦੇ। ਹੁਣ ਉਹ ਬਾਬਾ ਕਦੇ ਲਿਫਾਫੇ ਵੱਲ ਦੇਖੇ ਵੀ ਰੋਟੀ ਤਾਂ ਤਾਂ ਪੱਕੂ ਨਾ ਜੇ ਜੇਬ 'ਚ ਤੁਸੀਂ ਕੋਈ ਪੈਸਾ ਛੱਡੋਗੇ, ਤੇ ਕਹਿੰਦਾ ਪੁੱਤ ਇਹਦੇ ਵਿੱਚ ਕੋਈ ਖਾਲੀ ਪੇਟ ਵਾਲੀ ਹੈ ਨਹੀਂ ਦਵਾਈ, ਉਹੀ ਟਾਈਮ ਤੇ ਲਈ ਜਾਣੀ ਹੈ, ਬਾਕੀ ਤਾਂ ਹੁਣ ਮੈਨੂੰ ਲੱਗਦਾ ਵੀ ਰੋਟੀ ਖਾਣ ਤੋਂ ਬਾਅਦ ਵਾਲੀਆਂ ਦਵਾਈਆਂ ਤੇ ਨਹੀਂ ਲਈਆਂ ਜਾਣੀਆਂ।
ਇਹ ਮਸਲਾ ਸਾਰਾ ਰੋਟੀ।